ਮੀਨ ਮੁਰਝਾਨੇ ਕੰਜ ਖੰਜਨ ਕਿਸਾਨੇ ਅਲੀ ਫਿਰਤ ਦੀਵਾਨੇ। ਬਨ ਡੋਲੇ ਜਿਤ ਤਿਤ ਹੀ, ਲੂਟੇ ਫੂਟੇ ਫਿਰੈ ਮਨ ਚੈਨ ਹੁਨਾ ਕਿਤ ਹੀ। ਧਰਮ ਦਰਕ ਜਾਤ ਗਇਓ ਦੇਖ ਦਸਨਨ ਪਾਂਤ, ਰੂਪ ਹੀ ਕ੍ਰਾਂਤ ਜਗ ਫੈਲ ਰਹੇ ਸਿੱਤ ਹੀ। ਇੱਕ ਮੈਂ ਹੋਰ ਸਵਈਆ ਪੜ੍ਹਦਾ ਵਿਦਵਾਨਾਂ ਦੀ ਸਭਾ 'ਚ, ਮੈਂ ਉਹਨਾਂ ਸੱਜਣਾਂ ਨੂੰ ਕਹਿਣਾ ਵੀ ਉਹ ਇਹ ਸਵਈਏ ਦਾ ਜਰਾ ਅਰਥ ਕਰਕੇ ਵਿਖਾਉਣ। ਇੱਕੋ ਹੀ ਹਰ ਸ਼ਬਦ ਨਾਲ ਇਸਤਰੀ ਦੇ ਸਾਰੇ ਅੰਗਾਂ ਦਾ ਵਰਣਨ ਕੀਤਾ ਗਿਆ ਹੈ। ਕਿਹੜਾ ਹੈ ਸਵਈਆ? ਹਰ ਸੋ ਮੁਖ ਹੈ, ਹਰ ਤੀ ਦੁੱਖ ਹੈ, ਅਲਕੈ ਹਰ ਹਾਰ ਪ੍ਰਭਾ ਹਰਨੀ ਹੈ, ਲੋਚਨ ਹੈ ਹਰ ਸੇ ਸਰਸੇ ਹਰ ਸੇ ਭਰਟੇ ਹਰ ਸੀ ਬਰਨੀ ਹੈ, ਕੇਹਰ ਸੋ ਕਰਿਹਾ ਚਲਬੋ, ਹਰ ਪੈ ਹਰ ਕੀ ਹਰਨੀ ਤਰਨੀ ਹੈ, ਹੈ ਕਰ ਮੈਂ ਹਰ ਪੈ ਹਰ ਸੋ, ਹਰ ਰੂਪ ਕੀਏ ਹਰ ਕੀ ਧਰਨੀ ਹੈ। ਜਿਹਨੇ ਉਸਤਾਦਾਂ ਦੀਆਂ ਮਾਰਾਂ ਨਹੀਂ ਖਾਧੀਆਂ, ਗੁਰੂਆਂ ਦੇ ਚਰਨਾਂ 'ਚ ਨਹੀਂ ਬੈਠੇ, ਉਹ ਚਾਰ ਅੰਗਰੇਜ਼ੀ ਦੇ ਅੱਖਰ ਸਿੱਖ ਕੇ ਕਿਸੇ ਅਖਬਾਰ ਦੇ ਐਡੀਟਰ ਤਾਂ ਹੋ ਸਕਦੇ ਐ, Dasham granth ਦੇ ਵਿਦਵਾਨ ਨਹੀਂ ਬਣ ਸਕਦੇ।
ਬੋਲੇ ਸੋ ਨਿਹਾਲ।
ਹਜੂਰ ਜਿਹੜੀ ਵੀ ਜ਼ੁਬਾਨ ਲਿਖਦੇ ਐ, ਉਹ ਜ਼ੁਬਾਨ ਤੇ ਲੋਹੜਿਆਂ ਦਾ ਅਬੂਰ ਹਾਸਲ ਆ ਉਸ ਵਿਸ਼ੇ ਤੇ। ਪਰਸ਼ੀਅਨ ਦੀ ਬੈਤ ਛੰਦ ਦਾ ਨਿਯਮ ਹੈ ਅਖੀਰਲੇ ਦੋ ਸ਼ੇਰ ਮਿਲਾਉਣੇ, ਜਿਵੇਂ ਕਰੀਮ ਤੇ ਰਹੀਮ। ਲੇਕਿਨ ਸਾਹਿਬ ਲਿਖਦੇ ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰੋਜੀ ਰਿਹਾ ਕੋ ਰਹੀਮ। ਪਹਿਲਾਂ ਸਾਰੇ ਸ਼ਬਦ ਕੱਕੇ ਨਾਲ ਲਿਖੇ ਗਏ ਐ, ਦੂਜੇ ਸਾਰੇ ਰਾਰੇ ਨਾਲ ਲਿਖੇ ਗਏ ਐ, ਯਮਕਾ ਅਲੰਕਾਰ। ਤੇ ਇਹ ਕਦੋਂ ਲਿਖਿਆ, ਕਿਹਨੇ ਲਿਖਿਆ? ਜਿਹਦੇ ਲੱਖ ਦੇ ਜਿਗਰੇ ਨੂਰੇ ਨਜ਼ਰ ਚਾਰ ਸਾਹਿਬਜ਼ਾਦੇ ਵਿਛੜ ਗਏ, ਪੰਥ ਵਿਛੜ ਗਿਆ, ਅਨੰਦਪੁਰ ਸਾਹਿਬ ਇੱਕ ਤਰੀਕੇ ਨਾਲ ਕਿਲ੍ਹਾ ਉੱਜੜ ਗਿਆ, ਜੰਗਲਾਂ 'ਚ ਪਏ ਐ, ਪੈਰਾਂ 'ਚ ਕੰਡੇ ਵੱਜੇ ਐ, ਭੁੱਖ ਹੈ, ਪਿਆਸ ਹੈ। ਜਿਸ ਵੇਲੇ ਕਿਸੇ ਬੰਦੇ ਨੂੰ ਪਾਗਲ ਹੋ ਜਾਣਾ ਚਾਹੀਦਾ ਹੈ, ਐਸੇ ਹਾਲਾਤ 'ਚ ਉਹ ਕਹਿ ਰਿਹਾ ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰੋਜੀ ਰਿਹਾ ਕੋ ਰਹੀਮ। ਐਡੀ ਵੱਡੀ ਝਾੜ ਪਾਉਂਦੇ ਔਰੰਗਜ਼ੇਬ ਨੂੰ, ਤੁਰਾ ਗਰ ਨਜ਼ਰ ਅਸਤ ਲਸ਼ਕਰ ਵਾ ਜਰ ਕਿ ਮਾਰਾ ਨਿਗਾਹ ਅਸਤ ਯਜਦਾਂ ਸ਼ੁਕਰ। ਜੇ ਤੇਰੀ ਮਾਲੋ ਅਸਬਾਬ ਤੇ ਨਿਗਾਹ ਹੈ, ਤੂੰ ਉਹਦੇ ਬਲ ਤੇ ਛਾਲਾਂ ਮਾਰਦਾ, ਮੈਨੂੰ ਰੱਬ ਦੇ ਸ਼ੁਕਰ ਤੇ ਵਿਸ਼ਵਾਸ ਹੈ। ਕਿ ਊਰਾ ਗਰੂਰਾ ਮੁਲਕੋ ਮਾਲ ਕਿ ਵਾ ਮਾਰਾ ਪਨਾਹ ਅਸਤ ਯਜਦਾਂ ਅਕਾਲ। ਮੈਨੂੰ ਕਹਿੰਦੇ ਇੱਕ ਅਕਾਲ ਪੁਰਖ ਦਾ ਆਸਰਾ ਹੈ, ਤੈਨੂੰ ਤੇਰੀਆਂ ਫੌਜਾਂ ਦਾ ਆਸਰਾ ਹੋਊਗਾ। ਚੇ ਸ਼ੁੱਧ ਕੇ ਬਚਗਾ ਕੁਸ਼ਤਾ ਚਾਰ ਕੇ ਬਾਕੀ ਬਮਾਂਦ ਅਸਤ ਪੇਚੀਦਾ ਮਾਰ। ਕਹਿੰਦੇ ਉਹ ਇਹ ਕਿਹੜੀ ਗੱਲ ਹੈ, ਤੂੰ ਨਿੱਕੇ ਨਿੱਕੇ ਚਾਰ ਬੱਚੇ ਮਾਰਤੇ, ਅਜੇ ਕੁੰਡਲੀਆ ਸੱਪ ਤਾਂ ਬੈਠਾ ਹੈ। ਚੇ ਮਰਦੀ ਕਿਹਾ ਖਮੋਸ਼ਾਂ ਕੁਣੀ ਕਿ ਆਤਸ਼ ਜਮਾਰਾ ਫਰੋਸ਼ਾਂ ਕੁਣੀ। ਕਹਿੰਦੇ ਇੱਕ ਚੰਘਿਆੜਾ ਬੁਝਾ ਕੇ ਕਿਉਂ ਖੁਸ਼ ਹੁੰਨਾ ਹੈ? ਅਜੇ ਤਾਂ ਭਾਂਬੜਾਂ ਦੇ ਭਾਂਬੜ ਹੀ ਪਏ ਐ। ਇੱਕ ਸਾਧ ਦੇ ਅੰਗੂਠੇ ਨੂੰ ਗੰਦਗੀ ਲੱਗ ਗਈ ਤੇ ਉਹਨੇ ਤਕਸ਼ਕ ਨਾਗ ਨੂੰ ਬੁਲਾਇਆ। ਉਹ ਕਿਤੇ ਆਉਣ ਚ ਦੇਰ ਹੋ ਗਿਆ, ਚਿੱਪੀ ਚੋਂ ਪਾਣੀ ਕੱਢਿਆ, ਕਹਿੰਦਾ ਮੈਂ ਤੇਰਾ ਨਾਗ ਲੋਕ ਭਸਮ ਕਰ।